ਸਾਡੇ ਗਵਰਨੈਂਸ ਦੇ ਮਾਡਲ ਦੇ ਬਾਰੇ। ਇੱਕ ਚੀਜ਼ ਅੱਜ ਇਹਨਾਂ ਨੂੰ ਸਪਸ਼ਟ ਹੋ ਗਈ ਕਿ ਚਾਹੇ ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਦਲਿਤ ਰਿਜ਼ਰਵ ਸੀਟ ਸੀ, ਬਹੁ ਗਿਣਤੀ ਉੱਥੇ ਦਲਿਤ ਭਾਈਚਾਰੇ ਦੀ ਵੋਟ ਸੀ, ਤੇ ਚਾਹੇ ਉਸ ਤੋਂ ਬਾਅਦ ਲੁਧਿਆਣੇ ਸੰਜੀਵ ਅਰੋੜਾ ਜੀ ਦੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਸੀ, ਜਿਹੜੀ ਕਿ ਇੱਕ ਪਿਓਰਲੀ ਅਰਬਨ ਸੀਟ ਸੀ, ਤੇ ਹੁਣ ਤਰਨਤਾਰਨ ਜਿਹੜੀ ਕਿ ਪਿਓਰਲੀ ਪੰਥਕ ਸੀਟ ਹੈ। ਤਿੰਨ ਅਲੱਗ-ਅਲੱਗ ਜੋ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਸੀਟਾਂ, ਅਲੱਗ-ਅਲੱਗ ਮਜ਼ਹਬਾਂ, ਫਿਰਕਿਆਂ ਤੇ ਲਾਈਫ ਸਟਾਈਲਸ ਵਾਲੀਆਂ ਸੀਟਾਂ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੋਚ ਦੇ ਲੋਕ ਰਹਿੰਦੇ ਨੇ ਤਿੰਨਾਂ ਸੀਟਾਂ ਦੇ ਵਿੱਚ, ਟੋਟਲੀ ਡਿਫਰੈਂਟ। ਇੱਕ ਦਲਿਤ ਭਾਈਚਾਰੇ ਦੀ ਮੈਜੋਰਿਟੀ ਵਾਲੀ, ਦੂਜੀ ਹਿੰਦੂ ਅਰਬਨ ਭਾਈਚਾਰੇ ਦੀ ਮੈਜੋਰਿਟੀ ਵਾਲੀ ਤੇ ਤੀਜੀ ਪੰਥਕ ਸਿੱਖ ਭਾਈਚਾਰੇ ਦੀ ਮੈਜੋਰਿਟੀ ਵਾਲੀ। ਤਿੰਨਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇਹ ਦਰਸਾਉਂਦੀ ਹੈ, ਇਹ ਕਲੀਅਰ ਕਰਦੀ ਹੈ ਕਿ ਆਮ ਆਦਮੀ ਪਾਰਟੀ ਅੱਜ ਹਰ ਮਜ਼ਹਬ, ਹਰ ਧਰਮ, ਹਰ ਫਿਰਕੇ, ਹਰ ਵਰਗ ਦੀ ਪਸੰਦੀਦਾ ਪਾਰਟੀ ਹੈ, ਜਿਹੜੀ ਪਹਿਲੀ ਪਸੰਦ ਹੈ ਜਿਹੜੀ ਉਹ ਪਿਛਲੇ 3.5 ਸਾਲਾਂ ਦੇ ਆਪਦੇ ਕੰਮਕਾਰ ਦੇ ਜ਼ਰੀਏ ਉਹ ਬਣ ਚੁੱਕੀ ਹੈ।